जय माता अंजनी ਇੱਥੇ ਹੁੰਦੀਆਂ ਨੇ ਮਰਦਾਂ ਪੂਰੀਆਂ ਤੇ ਪਰ ਲੈ ਜਾਂਦੇ ਨੇ ਸਭ ਝੋਲੀਆਂ ਮਾਤਾ ਅੰਜਨੀ ਦੇ ਮੰਦਰ ਦੀਆਂ ਤਸਵੀਰਾਂ ਅੱਜ ਤੁਹਾਨੂੰ ਦਿਖਾਉਨੇ ਆ ਜੋ ਸਾਲਾ ਸਰ ਦੇ ਵਿੱਚ ਸਥਿਤ ਹੈ ਸਾਲਾ ਸਰ ਧਾਮ ਤੋਂ ਥੋੜੀ ਜੀ ਦੂਰੀ ਤੇ ਮਾਤਾ ਅੰਜਨੀ ਦਾ ਮੰਦਿਰ ਹੈ ਮਾਤਾ ਅੰਜਨੀ ਦੇ ਮੰਦਿਰ ਦੇ ਬਾਹਰ ਲੱਗਿਆ ਇਹ ਦਰਖਤ ਜਿਸ ਤੇ ਤਾਗਾ ਬੰਨਣ ਦੇ ਨਾਲ ਹਰ ਇੱਕ ਮੁਰਾਦ ਪੂਰੀ ਹੁੰਦੀ ਹੈ ਤੇ ਵੱਡੇ ਤੋਂ ਵੱਡੇ ਰੋਗ ਦੂਰ ਹੋ ਜਾਂਦੇ ਨੇ ਸ਼੍ਰੀ ਮਾਤਾ ਅੰਜਨੀ ਦਾ ਮੰਦਿਰ ਜੋ ਸਾਲਾ ਸਰ ਦੇ ਵਿੱਚ ਸਥਿਤ ਹੈ ਤਾਂ ਉਸ ਦੇ ਲਈ ਲਾਈਵ ਦਰਸ਼ਨ ਦੇ ਲਈ ਤੁਸੀਂ QR ਕੋਡ ਵੀ ਸਕੈਨ ਕਰ ਸਕਦੇ ਹੋ ਤੇ ਇਸ ਜਗ੍ਹਾ ਦੇ ਦਰਸ਼ਨ ਕਰਨ ਦੇ ਨਾਲ ਸਾਰੇ ਦੁੱਖ ਟੁੱਟ ਜਾਂਦੇ ਆ ਤੇ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਤੇ ਤੁਸੀਂ ਵੀ ਦੋਸਤੋ ਵੀਡੀਓ ਨੂੰ ਸ਼ੇਅਰ ਕਰਕੇ ਮੰਗ ਲਓ ਮੁਰਾਦਾਂ ਤਾਂ ਜੋ ਤੁਹਾਡੀਆਂ ਵੀ ਮਨੋ ਕਾਮਨਾਵਾਂ ਪੂਰੀਆਂ ਹੋ ਸਕਣ ਸ਼੍ਰੀ ਅੰਜਨੀ ਮਾਤਾ ਮੰਦਰ ਸਾਲਾ ਸਰਥਾਮ ਵਿਕਾਸ ਸਮਿਤੀ ਵੱਲੋਂ ਇਹ ਬੋਰਡ ਲਗਾਇਆ ਗਿਆ ਮੰਦਰ ਦੇ ਬਾਹਰ ਤੇ ਮੰਦਰ ਦੇ ਬਾਹਰ ਪ੍ਰਸ਼ਾਦ ਵੀ ਦਿੱਤਾ ਜਾਂਦਾ ਤੇ ਝੰਡੇ ਵੀ ਚੜਾਏ ਜਾਂਦੇ ਨੇ ਮਾਤਾ ਅੰਜਨੀ ਨੂੰ ਸਭ ਜਾਣਦੇ ਨੇ ਤੇ ਸਭ ਦੇ ਦੁੱਖੜੇ ਪਾਰ ਕਰਦੀ ਹੈ ਮਾਤਾ ਅੰਜਨੀ ਬਜਰੰਗ ਬਲੀ ਦੀ ਮਾਤਾ ਅੰਜਨੀ ਦਾ ਮੰਦਰ ਸਾਲਸਰ ਦੇ ਵਿੱਚ ਸਥਿਤ ਹੈ ਜਿਸ ਦੇ ਬਾਹਰ ਇੱਕ ਬ੍ਰਿਖਸ਼ ਲੱਗਿਆ ਹੋਇਆ ਹੈ ਉੱਥੇ ਧਾਗਾ ਮੰਨਣ ਦੇ ਨਾਲ ਹਰ ਇੱਕ ਮੁਰਾਦ ਹਰੀ ਕੋ ਮਨਕਾਮਨਾਵਾਂ ਪੂਰੀਆਂ ਹੁੰਦੀਆਂ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਰ ਲੋ ਮਾਤਾ ਦੇ ਦਰਸ਼ਨ ਜਿਸ ਨੇ ਸਭ ਦੇ ਦੁੱਖੜੇ ਹਰ ਲੈਣੇ ਹੈ ਤੇ ਸਭ ਦੇ ਦੁੱਖ ਹੋ ਜਾਣਗੇ ਦੂਰ ਵੀਡੀਓ ਨੂੰ ਕਰ ਦਿਓ ਜਲਦੀ ਜਲਦੀ ਨੂੰ ਸ਼ੇਅਰ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤਾਂ ਜੋ ਸਭ ਦੀਆਂ ਮਰਾਦਾਂ ਪੂਰੀਆਂ ਹੋ ਸਕਣ ਤੇ ਜਿਨ੍ਹਾਂ ਦੋਸਤਾਂ ਤੋਂ ਇੱਥੇ ਨਹੀਂ ਪਹੁੰਚਿਆ ਜਾ ਸਕ ਦਾਓ ਵੀਡੀਓ ਨੂੰ ਸ਼ੇਅਰ ਕਰਕੇ ਵੀ ਮਨੋ ਕਾਮਨਾਵਾਂ ਮੰਗ ਸਕਦੇ ਆ ਤੇ ਇਸ ਬ੍ਰਿਖਸ਼ ਤੇ ਧਾਗਾ ਬੰਨਣ ਦੇ ਨਾਲ ਹਰ ਇੱਕ ਰੋਗ ਹਰ ਇੱਕ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਤਾਂ ਦੋਸਤੋ ਜਲਦੀ ਜਲਦੀ ਵੀਡੀਓ ਕਰ ਦਿਓ ਸ਼ੇਅਰ ਤੇ ਲਾਈਵ ਦਰਸ਼ਨ ਦੇ ਲਈ ਆ ਕਿਊ ਆਰ ਕੋਡ ਤੁਸੀਂ ਸਕੈਨ ਕਰ ਲਿਓ ਜਿੱਥੇ ਅੰਜਨੀ ਮਾਤਾ ਦੇ ਮੰਦਰ ਦੇ ਲਾਈਵ ਦਰਸ਼ਨ ਹੁੰਦੇ ਨੇ ਇਹ ਮੰਦਰ ਸਾਲਾ ਸਰ ਧਾਮ ਤੋਂ ਥੋੜੀ ਜੀ ਦੂਰੀ ਤੇ ਹੈ ਤੇ ਜਦੋਂ ਤੁਸੀਂ ਮੈਪ ਤੇ ਭਰ ਕੇ ਵੀ ਇੱਥੇ ਪਹੁੰਚ ਸਕਦੇ ਹੋ ਵੀਡੀਓ ਨੂੰ ਕਰੋ